Khanauri ਤੇ ਹੁਣ 112 ਕਿਸਾਨਾਂ ਦਾ ਮਰਨ ਵਰਤ ਚੱਲ ਰਿਹਾ ਹੈ। ਹਰਿਆਣਾ ਬਾਰਡਰ ਤੇ 111 ਹੋਰ ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ ਔਰ 112ਵੇਂ ਜਗਜੀਤ ਸਿੰਘ ਡੱਲੇਵਾਲ ਪਹਿਲਾਂ ਤੋਂ ਹੀ ਮਰਨ ਵਰਤ ਤੇ ਚੱਲ ਰਹੇ ਨੇ, 51 ਦਿਨ ਹੋ ਚੁੱਕੇ ਨੇ। ਸੋ ਹੁਣ 111 ਕਿਸਾਨ ਹੋਰ ਕਾਲੇ ਚੋਲੇ ਪਾ ਕੇ ਬਾਰਡਰਾਂ ਤੇ ਬੈਠ ਗਏ ਨੇ। ਕਿਸਾਨਾਂ ਵੱਲੋਂ ਬੈਰੀਕੇਡਿੰਗ ਦੇ ਕੋਲ ਇਹ ਮਰਨ ਵਰਤ ਰੱਖਿਆ ਗਿਆ ਹੈ। ਹਰਿਆਣਾ ਪੁਲਿਸ ਵੱਲੋਂ ਵੀ ਵੱਡੀ ਨਫਰੀ ਤੈਨਾਤ ਕੀਤੀ ਗਈ ਹੈ। ਸੁਖਜੀਤ ਸਿੰਘ ਹਰਦੋ ਝੰਡੇ ਇਸ ਜਥੇ ਦੀ ਅਗਵਾਈ ਕਰ ਰਹੇ ਨੇ। ਕਾਕਾ ਕੋਟੜਾ ਨੇ ਕਿਹਾ ਕਿ ਅਸੀਂ ਚਾਹੁੰਦੇ ਸੀ ਕਿ 21 ਕਿਸਾਨ ਮਰਨ ਵਰਤ ਤੇ ਬੈਠਣ, ਪਰ 111 ਕਿਸਾਨ ਆਪਣੀ ਮਰਜ਼ੀ ਨਾਲ ਤਿਆਰ ਹੋਏ ਨੇ। ਉਹਨਾਂ ਕਿਹਾ ਕਿ 51 ਦਿਨਾਂ ਤੋਂ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗ ਰਹੀ। ਇਸ ਕਰਕੇ ਹੁਣ ਕਿਸਾਨਾਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਡੱਲੇਵਾਲ ਦੇ ਸਮਰਥਨ ਦੇ ਵਿੱਚ ਉਹਨਾਂ ਨੂੰ ਬਹੁਤ ਪਹਿਲਾਂ ਮਰਨ ਵਰਤ ਤੇ ਬੈਠ ਜਾਣਾ ਚਾਹੀਦਾ ਸੀ, ਪਰ ਹੁਣ ਵੀ ਦੇਰ ਨਹੀਂ ਹੋਈ। ਤਾਂ ਹੁਣ 111 ਕਿਸਾਨਾਂ ਵੱਲੋਂ ਹੋਰ ਇਕੱਠੇ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ।
Khanauri border ਤੇ ਹੁਣ 112 ਡੱਲੇਵਾਲ ਮਰਨ ਵਰਤ ਤੇ ਨੇ। ਜਗਜੀਤ ਸਿੰਘ ਡੱਲੇਵਾਲ 26 ਨਵੰਬਰ 2024 ਤੋਂ ਮਰਨ ਵਰਤ ਤੇ ਬੈਠੇ ਨੇ ਅਤੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ 111 ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ ਹੈ। 111 ਕਿਸਾਨਾਂ ਦਾ ਜੱਥਾ ਕਾਲੇ ਚੋਲੇ ਪਾ ਕੇ ਮਰਨ ਵਰਤ ਦੇ ਲਈ ਤਿਆਰ ਹੋਇਆ। ਪੂਰੀ ਲਿਸਟ ਤਿਆਰ ਕੀਤੀ ਗਈ। ਗਲਾਂ ਦੇ ਵਿੱਚ ਇੱਕ ਤਖਤੀ ਸੀ ਜਿਸ ਤੇ ਲਿਖਿਆ ਸੀ, ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ। ਜਥੇ ਦੀ ਅਗਵਾਈ ਸੁਖਜੀਤ ਸਿੰਘ ਹਰਦੋ ਝੰਡੇ ਨੇ ਕੀਤੀ। 111 ਕਿਸਾਨਾਂ ਦਾ ਜਥਾ ਹਰਿਆਣਾ ਦੇ ਬਾਰਡਰ ਦੇ ਵੱਲ ਵਧਿਆ। ਕੰਡਿਆਲੀ ਤਾਰ ਨੂੰ ਪਾਰ ਕਰਕੇ ਹਰਿਆਣਾ ਦੇ ਅਧਿਕਾਰ ਖੇਤਰ ਦੇ ਵਿੱਚ ਜਾ ਕੇ ਬੈਠ ਗਿਆ, ਜਿੱਥੇ 111 ਕਿਸਾਨਾਂ ਨੇ ਡੱਲੇਵਾਲ ਦੇ ਸਮਰਥਨ ਦੇ ਵਿੱਚ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ।
ਅਗਰ ਤੇ ਉਹਨਾਂ ਦੀ ਥੋੜੀ ਬਹੁਤੀ ਜ਼ਮੀਰ ਜਾਗਦੀ ਹੋਈ ਤੇ ਇਹ ਜ਼ਰੂਰ ਜਿਹੜਾ ਵਾ ਅਸਰ ਪਊਗਾ। ਅਗਰ ਮੰਨ ਲਓ ਬਿਲਕੁਲ ਹੀ ਆਪਾਂ ਸੰਵੇਦਨਹੀਨ ਆ, ਆਪਾਂ ਨਿਰਦਈ ਆ, ਹੋ ਸਕਦਾ ਸਾਡੀ ਸ਼ਹਾਦਤ ਹੋ ਜੇ। ਅਸੀਂ ਵੀ ਡੱਲੇਵਾਲ ਸਾਹਿਬ ਦੇ ਚੱਲਦੇ ਪੂਰਨੇ ਉੱਤੇ ਚੱਲਣ ਵਾਸਤੇ ਸਾਡੇ 111 ਜਥਾ ਬਿਲਕੁਲ ਤਿਆਰ ਆ ਔਰ ਅਸੀਂ ਜਿਹੜਾ ਵਾ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਜਿਹੜਾ ਜ਼ਰੂਰ ਕਰਾਂਗੇ।
ਮੈਂ ਕਿਹਾ ਪੂਰਾ ਟੈਂਟ ਲਾਵਾਂਗੇ, ਇਹਨਾਂ ਨੂੰ ਰਹਿਣ ਦਾ, ਬਹਿਣ ਦਾ, ਜਿਹੜੇ ਰਾਤ ਨੂੰ ਤੇਲ ਤੋਂ ਪੂਰਾ ਪ੍ਰਬੰਧ ਕਰਾਂਗੇ। ਦੇਖੋ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ, ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਹਟਾਉਂਦੇ ਆ, ਆਹ ਜਗ੍ਹਾ ਆਪਾਂ ਨੂੰ ਬਹਿ ਕੇ ਇੱਥੇ
ਜੇਕਰ ਡੀਐਸਪੀ ਸਾਹਿਬ ਵੱਲੋਂ ਡਿਟੇਲ ਮੰਗੀ ਜਾਏਗੀ।
ਜੀ, ਹੋ ਗਿਆ ਜੀ।
ਡੱਲੇਵਾਲ ਧੜੇ ਦੇ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ ਨੇ ਦੱਸਿਆ ਕਿ ਜਥੇਬੰਦੀ ਦੀ ਇੱਛਾ ਸੀ ਕਿ ਘੱਟ ਤੋਂ ਘੱਟ ਕਿਸਾਨ ਮਰਨ ਵਰਤ ਤੇ ਬੈਠਣ, ਪਰ ਡੱਲੇਵਾਲ ਦੇ ਸਮਰਥਨ ਦੇ ਵਿੱਚ 111 ਕਿਸਾਨ ਖੁਦ ਅੱਗੇ ਆਏ ਨੇ।
ਮੈਂ ਤਾਂ ਬੇਨਤੀ ਕਰਦਾ ਸੀ ਵੀ 21 ਬਹਿ ਜਾਓ, 52 ਹੋ ਜਾਓ, ਪਰ ਜਿਹੜੀ ਇੱਛਾ ਲੋਕਾਂ ਦੀ ਤੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਿਉਂ ਮਰਨਾ ਦੇਖੀਏ, ਅਸੀਂ ਕਿਉਂ ਉਹਨਾਂ ਦੀ ਸ਼ਹੀਦੀ ਪਵਾਈਏ ਤੇ ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ।
ਕਿਸਾਨਾਂ ਦੇ ਮਰਨ ਵਰਤ ਨੂੰ ਲੈ ਕੇ ਹਰਿਆਣਾ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਤਾਇਨਾਤ ਕੀਤੀ ਗਈ ਹੈ। ਪੁਲਿਸ ਤੇ ਕਿਸਾਨ ਲੀਡਰਾਂ ਦੀ ਆਪਸੀ ਗੱਲਬਾਤ ਹੋਈ ਅਤੇ ਪੁਲਿਸ ਨੇ ਕਿਸਾਨਾਂ ਨੂੰ ਧਰਨੇ ਦੀਆਂ ਸ਼ਰਤਾਂ ਦੱਸੀਆਂ।
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा पीछे ही है हम, और हमारी जो किसान नेता उनसे हमारी बात हुई है। तो हमारी कोशिश यही है जो ये स्टैंड ऑफ है इसको बड़ा पीसफुल तरीके से हम डील करें और जो ये पीसफुल डेमोन्स्ट्रेशन करना चाहते हैं इनको हमने टर्म्स एंड कंडीशंस बता दिए, उसके हिसाब।
ਐਮਐਸਪੀ ਦੀ ਕਾਨੂੰਨੀ ਗਰੰਟੀ, ਕਰਜ਼ ਮਾਫੀ ਦੇ ਸਮੇਤ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ 2024 ਤੋਂ ਸ਼ੰਭੂ ਅਤੇ khanauri border ਤੇ ਧਰਨਾ ਦੇ ਕੇ ਬੈਠੇ ਨੇ। 26 ਨਵੰਬਰ ਤੋਂ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਹੁਣ 111 ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ। ਕੇਂਦਰ ਸਰਕਾਰ ਦੇ ਨਾਲ ਸ਼ੁਰੂ ਦੇ ਵਿੱਚ ਕੁਝ ਮੀਟਿੰਗਾਂ ਹੋਈਆਂ, ਪਰ ਮੌਜੂਦਾ ਸਮੇਂ ਦੇ ਵਿੱਚ ਡੈਡਲੌਕ ਬਣਿਆ ਹੋਇਆ ਹੈ। ਇਹ ਟੁੱਟੇਗਾ ਕਿਵੇਂ, ਇਸ ਤੇ ਸਭ ਦੀਆਂ ਨਜ਼ਰਾਂ ਨੇ। khanauri border ਤੋਂ ਮਨਪ੍ਰੀਤ ਚਹਿਲ, ਨਿਊਜ਼ 18।
ਤੇ ਉਧਰ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਦੀ ਮੈਡੀਕਲ ਰਿਪੋਰਟ ਮੰਗੀ ਗਈ ਹੈ। ਡੱਲੇਵਾਲ ਦੀ ਸਿਹਤ ਸੰਬੰਧੀ ਸੁਪਰੀਮ ਕੋਰਟ ਨੇ ਹਰ ਰਿਪੋਰਟ ਦਾਖਲ ਕਰਨ ਨੂੰ ਕਿਹਾ ਹੈ ਔਰ ਪੰਜਾਬ ਦੇ ਚੀਫ ਸੈਕਟਰੀ ਤੋਂ ਇਹ ਰਿਪੋਰਟ ਮੰਗੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਸਾਨੂੰ ਡੱਲੇਵਾਲ ਦੀ ਸਿਹਤ ਠੀਕ ਨਾ ਹੋਣ ਸੰਬੰਧੀ ਸੂਚਨਾ ਮਿਲੀ ਹੈ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਕੁਝ ਲੋਕ ਉਹਨਾਂ ਤੇ ਦਬਾਅ ਬਣਾ ਰਹੇ ਨੇ। ਉਹਨਾਂ ਕਿਹਾ ਕਿ ਮੈਡੀਕਲ ਸਹੂਲਤ ਸਿਰਫ ਪੰਜਾਬ ਸਰਕਾਰ ਨੇ ਕਿਹਾ ਕਿ ਮੈਡੀਕਲ ਸਹੂਲਤ ਸਿਰਫ 10 ਮਿੰਟ ਦੀ ਦੂਰੀ ਤੇ ਹੈ। ਡੱਲੇਵਾਲ ਦੀ ਹਾਲਤ ਫਿਲਹਾਲ ਸਥਿਰ ਹੈ। ਸੁਪਰੀਮ ਕੋਰਟ ਦੇ ਵਿੱਚ ਹੁਣ ਅਗਲੀ ਸੁਣਵਾਈ ਇਸ ਮਾਮਲੇ ਤੇ 22 ਜਨਵਰੀ ਨੂੰ ਹੋਣੀ ਹੈ। ਤੇ ਹੁਣ ਜ਼ਿਕਰ ਕਰਦੇ ਹਾਂ ਕਾਂਗਰਸ ਪਾਰਟੀ ਦਾ, ਜਿਸ ਨੂੰ ਨਵਾਂ ਠਿਕਾਣਾ ਮਿਲ ਗਿਆ, ਯਾਨੀ ਕਾਂਗਰਸ ਦਾ ਦਿੱਲੀ ਦੇ ਵਿੱਚ ਹੁਣ ਨਵਾਂ ਹੈੱਡਕੁਆਟਰ ਬਣ ਗਿਆ। 252 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਇੰਦਰਾ ਭਵਨ ਦਾ ਉਦਘਾਟਨ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕੀਤਾ ਗਿਆ। ਇਸ ਮੌਕੇ ਰਾਹੁਲ ਗਾਂਧੀ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ।
9A Kotla road, ਨਵੀਂ ਦਿੱਲੀ, ਇਹ ਪਤਾ ਕਾਂਗਰਸ ਪਾਰਟੀ ਦਾ ਨਵਾਂ ਟਿਕਾਣਾ ਹੈ। ਇੰਦਰਾ ਭਵਨ ਦੇ ਨਾਂ ਤੋਂ ਪਾਰਟੀ ਦਾ ਨਵਾਂ ਹੈੱਡਕੁਆਰਟਰ ਤਿਆਰ ਕੀਤਾ ਗਿਆ ਹੈ, ਜਿਸ ਦਾ ਉਦਘਾਟਨ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਕਾਂਗਰਸ ਦੇ ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ ਨੇ ਕੀਤਾ। ਇਸ ਮੌਕੇ ਰਾਹੁਲ ਗਾਂਧੀ ਦੇ ਨਿਸ਼ਾਨੇ ਤੇ ਭਾਜਪਾ ਅਤੇ ਆਰਐਸਐਸ ਰਹੀ। ਉਹਨਾਂ ਦੋਹਾਂ ਤੇ ਦੇਸ਼ ਦੀਆਂ ਕਈ ਸੰਸਥਾਵਾਂ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਾਏ ਤੇ ਆਪਣੀ ਲੜਾਈ ਇੰਡੀਅਨ ਸਟੇਟ ਦੇ ਨਾਲ ਹੋਣ ਦੀ ਗੱਲ ਆਖੀ, ਜਿਸ ਤੇ ਭਾਜਪਾ ਨੇ ਰਾਹੁਲ ਨੂੰ ਘੇਰ ਲਿਆ।
To say that India did not get independence in 1947 is an insult to every single Indian person. And it's about time we stop listening to this nonsense that these people think they can just keep parroting out and shouting and screaming.
इसी प्रकार की भाषा अमृतपाल सिंह खालिस्तानी भी बोलता था कि उनकी लड़ाई इंडियन स्टेट के साथ है, और इसी प्रकार की भाषा विदेशी ताकतें भी बोलती हैं। सोरस भी इसी प्रकार की भाषा का इस्तेमाल करते हैं। अब ये क्या घालमेल है, इनका क्या तार मिले हुए हैं, ये तो राहुल गांधी और कांग्रेस पार्टी को बताना पड़ेगा।
ਨਵੇਂ ਹੈੱਡਕੁਆਰਟਰ ਦੇ ਬਾਹਰ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਪੋਸਟਰ ਵੀ ਲੱਗੇ, ਜਿਨ੍ਹਾਂ ਤੇ ਨਵੇਂ ਹੈੱਡਕੁਆਰਟਰ ਦਾ ਨਾਂ ਮਨਮੋਹਨ ਸਿੰਘ ਭਵਨ ਲਿਖਿਆ ਗਿਆ। ਉਧਰ ਦੂਜੇ ਪਾਸੇ ਭਾਜਪਾ ਨੇ ਸਵਾਲ ਖੜੇ ਕੀਤੇ ਕਿ ਇਹ ਬਿਲਡਿੰਗ ਡਾਕਟਰ ਮਨਮੋਹਨ ਸਿੰਘ ਦੇ ਨਾਂ ਤੇ ਕਿਉਂ ਨਹੀਂ ਹੈ, ਜਿਸ ਤੇ ਖੜਗੇ ਨੇ ਹੈੱਡਕੁਆਰਟਰ ਦੀ ਲਾਇਬ੍ਰੇਰੀ ਦਾ ਨਾਂ ਡਾਕਟਰ ਮਨਮੋਹਨ ਸਿੰਘ ਤੇ ਰੱਖਣ ਦਾ ਐਲਾਨ ਕੀਤਾ।
घोषणा करता हूं कि इस नए मुख्यालय में जो पुस्तकालय है उसका नाम डॉक्टर मनमोहन सिंह लाइब्रेरी होगा।
कि कांग्रेस पार्टी एक ऐसी पार्टी है जहां शुरू से all the important landmarks are named after members of the Congress Nehru Gandhi family. तो ये कैसे हो सकता था कि डॉक्टर मनमोहन सिंह आ गए बीच में? तो ठीक है, उन्होंने लाइब्रेरी नेम किया है।
ਵਾਰ ਪਲਟਵਾਰ ਦੇ ਵਿਚਾਲੇ ਤੁਹਾਨੂੰ ਹੈੱਡਕੁਆਰਟਰ ਬਾਰੇ ਵੀ ਦੱਸ ਦਿੰਦੇ ਹਾਂ। ਇੰਦਰਾ ਭਵਨ ਦੀ ਟੌਪ ਫਲੋਰ ਤੇ ਕਾਂਗਰਸ ਪ੍ਰਧਾਨ ਦਾ ਦਫ਼ਤਰ ਹੋਵੇਗਾ, ਜਿੱਥੇ ਪਾਰਟੀ ਦੇ ਕਈ ਵਿਭਾਗ ਅਤੇ ਸੰਗਠਨਾਂ ਦੇ ਦਫ਼ਤਰ ਹੋਣਗੇ। ਬਿਜਲੀ ਲਈ ਸੋਲਰ ਐਨਰਜੀ ਪੈਨਲ ਲਾਏ ਗਏ ਨੇ। ਵੱਡਾ meeting hall, media conference centre ਤੇ ਲਾਈਵ ਕਵਰੇਜ ਦੀ ਸਹੂਲਤ ਹੋਵੇਗੀ। ਡਿਜੀਟਲ ਆਰਕਾਈਵ 'ਚ ਇਤਿਹਾਸਕ ਦਸਤਾਵੇਜ਼, ਪੁਰਾਣੇ ਭਾਸ਼ਣ ਤੇ ਤਸਵੀਰਾਂ ਹੋਣਗੀਆਂ। ਰਿਸਰਚ ਤੇ ਸਟੱਡੀ ਲਈ ਇੱਕ ਵੱਡੀ ਲਾਇਬ੍ਰੇਰੀ ਵੀ ਹੈ। ਸੁਰੱਖਿਆ ਲਈ ਪੂਰੀ ਬਿਲਡਿੰਗ CCTV ਨਾਲ ਲੈਸ ਹੋਵੇਗੀ। ਸਟਾਫ ਤੇ ਮਹਿਮਾਨਾਂ ਲਈ ਕੈਫੇਟੇਰੀਆ ਤੇ ਰੈਸਟਿੰਗ ਲਾਉਂਜ ਵੀ ਹੈ। ਕਾਬਲੇ ਗੌਰ ਹੈ ਕਿ ਕਰੀਬ 46 ਸਾਲ ਤੱਕ ਕਾਂਗਰਸ ਦਾ ਦਫ਼ਤਰ 24 ਅਕਬਰ ਰੋਡ ਰਿਹਾ, ਜੋ ਹੁਣ ਨਵੀਂ ਇਮਾਰਤ 'ਚ ਸ਼ਿਫਟ ਹੋ ਗਿਆ। ਇਸ ਇਮਾਰਤ ਨੂੰ ਬਣਨ ਲਈ 9 ਸਾਲ ਦਾ ਸਮਾਂ ਲੱਗਿਆ। ਸਾਲ 2016 'ਚ ਸ਼ੁਰੂ ਹੋਇਆ ਕੰਮ 2025 'ਚ ਖਤਮ ਹੋਇਆ। 5 ਮੰਜ਼ਲਾ ਇਹ ਬਿਲਡਿੰਗ ਵਾਤਾਵਰਣ ਦੇ ਅਨੁਕੂਲ ਬਣਾਈ ਗਈ ਹੈ, ਜਿਸ ਤੇ ਕਰੀਬ 252 ਕਰੋੜ ਰੁਪਏ ਖਰਚ ਹੋਏ ਨੇ। Bureau report, news 18।
ਤੇ ਪਟਿਆਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੈਰੀਟੇਜ ਹੋਟਲ ਦਾ ਉਦਘਾਟਨ ਕੀਤਾ। ਦਾ ਰਨ ਬੌਸ ਪੈਲੇਸ ਇਸ ਦਾ ਨਾਮ ਹੈ। ਕਿਲਾ ਮੁਬਾਰਕ ਦੇ ਇੱਕ ਹਿੱਸੇ ਨੂੰ ਮੁੜ ਤੋਂ ਸੁਰਜੀਤ ਕਰਕੇ ਬਣਾਇਆ ਗਿਆ ਹੈ, ਜਿਸ ਨੂੰ ਇੱਕ ਨਿੱਜੀ ਕੰਪਨੀ ਨੇ ਤਿਆਰ ਕੀਤਾ ਹੈ। ਤੇ ਇਸ ਹੈਰੀਟੇਜ ਹੋਟਲ ਦੇ ਵਿੱਚ ਡੈਸਟੀਨੇਸ਼ਨ ਵੈਡਿੰਗ ਵੀ ਕੀਤੀ ਜਾ ਸਕੇਗੀ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਸਰਕਾਰੀ ਪ੍ਰਾਪਰਟੀ ਨੂੰ ਵੇਚਦੀਆਂ ਸੀ, ਪਰ ਅਸੀਂ ਪੁਰਾਣੀਆਂ ਇਮਾਰਤਾਂ ਨੂੰ ਠੀਕ ਕਰਕੇ ਉਹਨਾਂ ਨੂੰ ਸੰਜੋ ਰਹੇ ਹਾਂ। ਪੰਜਾਬ ਸਰਕਾਰ ਟੂਰਿਜ਼ਮ ਨੂੰ ਉਤਸ਼ਾਹਿਤ ਕਰ ਰਹੀ ਹੈ। 40 ਕਮਰਿਆਂ ਵਾਲੇ ਕਿਲਾ ਮੁਬਾਰਕ ਨੂੰ ਫਰਵਰੀ 1764 ਚ ਬਣਾਇਆ ਗਿਆ ਸੀ, ਜੋ ਉਸ ਵੇਲੇ ਰਾਣੀਆਂ ਦੀ ਰਿਹਾਇਸ਼ ਹੁੰਦੀ ਸੀ।